Okay, so okay, so star cast ready? ਸਾਰੇ ਰੈਡੀ?
ਰੈਡੀ ਜੀ।
3, 2 and 1।
ਸੋਏ ਗੇਮ ਦੇ ਵਿੱਚ ਬਾਈ।
ਭਾਜੀ, ਕੀ ਹੋਇਆ?
ਨੇਰੀ ਪੱਟ ਕੰਮ ਕੀਤਾ ਇਹ।
ਭਾਈ, ਇੱਕ ਗੇਮ ਹੋਰ ਲਾ ਲਓ ਇਹਦੀ।
ਦੇਖੋ, ਹੈਲੋ, ਇੱਥੋਂ ਪਤਾ ਲੱਗਦਾ ਸਿਹਤਾਂ ਤੇ ਨਾ ਜਾਓ, ਬੰਦਾ ਚੀੜਾ ਚਾਹੀਦਾ।
ਓਕੇ, ਸੋ ਗਿੱਪੀ ਭਾਜੀ, ਤੁਹਾਡੀ ਟੀਮ ਨੂੰ ਗਿਫਟ ਮਿਲੂਗਾ। ਤੁਸੀਂ ਜਿਹਨੂੰ ਦੇਣਾ ਚਾਹੋ ਆਪਣੀ ਟੀਮ ਦੇ ਵਿੱਚੋਂ, ਉਹਨੂੰ ਦੇ ਸਕਦੇ ਹੋ। ਭਾਜੀ, ਗਿਫਟ।
ਭਾਈ, ਇਹ ਸਾਰਿਆਂ ਦਾ ਹੀ ਆ, ਇਕੱਠੇ ਦੇ ਹੋਵੋ ਫਿਰ। ਓ ਚੱਲ, ਸੀ ਇਹ ਜਨੇਜਾ ਹੋ ਆ ਲਓ ਆਪਣੀ ਦੇ ਦੋ।
ਓਕੇ, ਸੋ।